ਸ੍ਰੀ ਅਕਾਲ ਜੀ ਫਤਿਹ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਤੁਹਾਡਾ ਪਸੰਦੀਦਾ ਪ੍ਰੋਗਰਾਮ ਪੰਜਾਬ ਲਾਈਵ ਮਾਛੀਵਾੜਾ ਸਾਹਿਬ ਤੋਂ। ਮੇਰੇ ਵੱਲੋਂ ਦੁਨੀਆ ਭਰ ਵਿੱਚ ਵਸਦੇ ਸਾਰੇ ਸੱਜਣਾਂ ਨੂੰ, ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ, ਦੁਨੀਆ ਦੇ ਜਿਸ ਕੋਨੇ ਚੋਂ ਵੀ Media Apna Punjab ਨਾਲ ਜੁੜੇ ਹੋ। ਤੇ ਆਹ ਦੇਖ ਸਕਦੇ ਹੋ ਜੀ, ਅੱਜ ਧੁੰਦ ਦੀ ਸ਼ੁਰੂਆਤ ਜਿਹੜੀ ਹੈ ਉਹ ਸਾਡੇ ਇਲਾਕੇ ਦੇ ਵਿੱਚ ਹੋ ਚੁੱਕੀ ਹੈ। ਬਾਕੀ ਤੁਸੀਂ ਆਪੋ ਆਪਣਾ ਜ਼ਰੂਰ ਦੱਸਿਓ। ਤੇ ਦਿੱਲੀ ਵਾਲਾ ਬੇਸ਼ੱਕ ਮੀਂਹ ਨਹੀਂ ਪਿਆ ਆਰਟੀਫਿਸ਼ੀਅਲ ਬੱਦਲਾਂ ਦੇ ਨਾਲ, ਪਰ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਬੱਦਲਵਾਈ ਅੱਜ ਹੈਗੀ ਹੈ। ਧੁੰਦ ਜੇਕਰ ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਉੱਤੇ, ਤਾਂ ਧੁੰਦ ਨੇ ਦਸਤਕ ਦੇ ਦਿੱਤੀ ਹੈ ਇਸ ਵਕਤ। ਤੇ ਸੰਕੇਤ ਨੇ ਕਿ ਹੁਣ ਇਹ ਠੰਡ ਦੀ ਸ਼ੁਰੂਆਤ ਜਿਹੜੀ ਹੈ ਉਹ ਹੋ ਚੁੱਕੀ ਆ ਵੀ ਭਾਈ ਤੁਸੀਂ ਹੁਣ ਆਪਣੇ ਗਰਮ ਕੱਪੜੇ ਜਿਹੜੇ ਨੇ ਉਹ ਕੱਢ ਕੇ ਪਾ ਲਓ। ਤੇ ਚੱਲ ਰਹੇ ਹਾਂ ਜੀ ਆਪਾਂ ਲੁਧਿਆਣੇ, ਨਾਲ ਦੇ ਨਾਲ ਬਹੁਤ ਸਾਰੀਆਂ ਖਬਰਾਂ ਦੇ ਉੱਤੇ ਅੱਜ ਆਪਾਂ ਨੇ ਚਰਚਾ ਕਰਨੀ ਹੈ। ਸਾਬਕ DIG Harcharan Singh Bhullar, ਉਹਨਾਂ ਤੇ ਇੱਕ ਨਵੀਂ ਮੁਸੀਬਤ ਹੋਰ ਪੈ ਗਈ ਹੈ, ਉਹਦੇ ਉੱਤੇ ਵੀ ਚਰਚਾ ਕਰਾਂਗੇ। ਤੇ ਜਿਹੜਾ ਇਸ ਮਾਮਲੇ ਦੇ ਵਿੱਚ ਭੁੱਲਰ ਉਹਨਾਂ ਨੂੰ ਗ੍ਰਿਫਤਾਰ ਕਰਾਉਣ ਦੇ ਵਿੱਚ ਕੜੀ ਦਾ ਰੋਲ ਅਦਾ ਕਰਨ ਵਾਲੇ, ਵਿਚੋਲੀਏ ਦਾ ਰੋਲ ਅਦਾ ਕਰਨ ਵਾਲਾ ਕ੍ਰਿਸ਼ਨੂ, ਉਹਨੂੰ ਵੀ ਕੱਲ੍ਹ CBI ਨੇ ਰਿਮਾਂਡ ਤੇ ਲੈ ਲਿਆ। ਤੇ ਕੀ ਕੁਛ ਸਾਹਮਣੇ ਆਏਗਾ, ਬਹੁਤ ਸਾਰੇ ਅਫਸਰਾਂ ਦੀਆਂ ਨੀਂਦਾਂ ਉੱਡੀਆਂ ਪਈਆਂ ਨੇ ਤੇ ਜਿਨ੍ਹਾਂ ਦੇ ਨਾਲ ਕਿਤੇ ਵੀ ਕ੍ਰਿਸ਼ਨੂ ਨੇ ਕਦੇ ਚਾਹ ਦਾ ਪਿਆਲਾ ਸਾਂਝਾ ਕੀਤਾ ਹੋਵੇ ਤੇ ਜਾਂ ਜਿਨ੍ਹਾਂ ਦੇ ਨਾਂ ਦੇ ਉੱਤੇ ਕ੍ਰਿਸ਼ਨੂ ਨੇ ਪਾਸ ਬਣਾ ਕੇ ਸਿਵਲ ਸਕੱਤਰੇਤ ਦੇ ਵਿੱਚ ਪਹੁੰਚ ਕੀਤੀ ਹੋਵੇ ਤੇ ਜਾਂ ਫਿਰ ਹੋਰ ਕਿਸੇ ਪੁਲਿਸ ਅਧਿਕਾਰੀ ਦੇ ਨਾਲ ਜਿਹਦੇ ਨਾਲ ਵੀ ਉਹਦਾ ਸਾਂਝ ਸਵੇਰਾ ਹੋਇਆ, ਤੇ ਉਹ ਜ਼ਰੂਰ ਜਿਹੜਾ ਉਹਦੇ ਉੱਤੇ ਗਾਜ ਗਿਰ ਸਕਦੀ ਹੈ। ਤੇ ਕ੍ਰਿਸ਼ਨੂ ਦਾ ਰਿਮਾਂਡ, CBI ਨੇ ਰਿਮਾਂਡ ਜਿਹੜਾ ਲਿਆ, ਉਹਦੇ ਵਿੱਚ ਬਹੁਤ ਕੁਝ ਨਿਕਲ ਕੇ ਸਾਹਮਣੇ ਆਉਣ ਦੀਆਂ ਸੰਭਾਵਨਾਵਾਂ ਨੇ। ਤੇ ਜਦੋਂ CBI ਨੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਸੀ, DIG Bhullar ਸਾਹਿਬ ਨੂੰ ਤੇ ਨਾਲ ਕ੍ਰਿਸ਼ਨੂ ਨੂੰ, ਉਦੋਂ ਬਹੁਤ ਸਾਰੇ ਲੋਕ ਇਹੀ ਕਹਿੰਦੇ ਸੀ ਵੀ ਪੁਲਿਸ ਰਿਮਾਂਡ ਕਿਉਂ ਨਹੀਂ ਮੰਗਿਆ, ਰਿਮਾਂਡ ਤੇ ਕਿਉਂ ਨਹੀਂ ਲਏ। ਤੇ ਕਾਨੂੰਨ ਦੇ ਜਾਣਕਾਰ ਲੋਕਾਂ ਦੇ ਨਾਲ ਉਦੋਂ ਵੀ ਆਪਣੇ ਗੱਲ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀਗਾ ਵੀ ਜਦੋਂ ਮੌਕੇ ਦੇ ਉੱਤੇ ਜਿਹੜੀ ਕੰਮ ਦੇ ਲਈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਰਕਮ ਬਰਾਮਦ ਹੋ ਗਈ ਤੇ ਉਹ ਸਾਰਾ ਸੀਨ ਜਿਹੜਾ ਉਹ ਉੱਥੇ ਸਭ ਕੁਝ ਸਾਹਮਣੇ ਹੋ ਗਿਆ, ਹੱਥ ਧਵਾ ਲਏ, ਸਭ ਕੁਝ ਆ ਗਿਆ ਸਾਹਮਣੇ, ਬਰਾਮਦਗੀ ਹੋ ਲਈ। ਤੇ ਉਸ ਤੋਂ ਬਾਅਦ ਫਿਰ ਪੁਲਿਸ ਰਿਮਾਂਡ ਦੀ ਕੋਈ ਮਾਇਨੇ ਨਹੀਂ ਸੀ ਰਹਿ ਜਾਂਦੇ। ਪਰ ਚਰਚਾ ਸੀ ਵੀ ਜੇਕਰ ਇਹਨਾਂ ਨੂੰ ਹੋਰ ਪੁਲਿਸ ਰਿਮਾਂਡ ਤੇ ਲਿਆ ਜਾਂਦਾ ਤਾਂ ਕਾਫੀ ਕੁਝ ਇਹਦੇ ਕੋਲੋਂ ਉਗਲਾਇਆ ਜਾ ਸਕਦਾ ਸੀ।
ਪਰ ਇਸ ਮਾਮਲੇ ਦੇ ਵਿੱਚ CBI ਨੇ ਜਿਹੜੀ ਹੈ ਉਹ ਬਹੁਤ ਬਰੀਕ ਕੱਤਿਆ। ਪਹਿਲਾ ਟਰੈਪ ਵਿਛਾਇਆ, ਉਹ ਫੇਲ ਹੋ ਗਿਆ ਸੀ, ਤੁਹਾਨੂੰ ਸਾਨੂੰ ਪਤਾ। ਦੂਜਾ ਟਰੈਪ ਜਿਹੜਾ ਵਿਛਾਇਆ, ਉਹਦੇ ਵਿੱਚ ਹਰਚਰਨ ਭੁੱਲਰ ਹੋਣੀ CBI ਦੇ ਡਿੱਕੇ ਆ ਗਏ। ਉਸ ਤੋਂ ਬਾਅਦ ਬੜੀਆਂ ਚਰਚਾਵਾਂ ਚੱਲੀਆਂ ਕਿ ਜੀ CBI ਨੇ ਰਿਮਾਂਡ ਨਹੀਂ ਲਿਆ, ਪੁਲਿਸ ਰਿਮਾਂਡ ਤੇ ਲੈਣਾ ਚਾਹੀਦਾ ਸੀ, ਕਾਫੀ ਰਾਜ ਉਗਲਦਾ, ਭੁੱਲਰ ਨੇ ਜਾਇਦਾਦ ਕਿੱਥੋਂ ਬਣਾਈ, ਕੀ ਇਹ ਉਹ ਫਲਾਨਾ। ਸੋ ਉਸ ਟਾਈਮ ਦੇ ਉੱਤੇ ਸਭ ਨੂੰ ਲੱਗਦਾ ਸੀਗਾ ਵੀ ਸ਼ਾਇਦ ਕਿਤੇ ਨਰਮੀ ਵਰਤੀ ਜਾ ਰਹੀ ਹੈ DIG Bhullar ਦੇ ਨਾਲ। ਪਰ ਹੁਣ ਜਿਹੜਾ ਨਵਾਂ ਮਾਮਲਾ ਸਾਹਮਣੇ ਜਿਹੜਾ ਦਰਜ ਕੀਤਾ ਭੁੱਲਰ ਉਹਨਾਂ ਤੇ, ਜਿਹੜੀਆਂ 50 ਤੋਂ ਵੱਧ ਬੇਨਾਮੀ ਜਾਂ ਨਾਮੀ ਜਾਇਦਾਦਾਂ ਦੇ ਦਸਤਾਵੇਜ਼ CBI ਦੇ ਹੱਥ ਲੱਗੇ ਨੇ, ਬੈਂਕ ਲੋਕਰ ਖੁੱਲ੍ਹੇ ਨੇ, 7.5 ਕਰੋੜ ਰਿਕਵਰੀ ਪਹਿਲਾਂ ਹੋ ਚੁੱਕੀ ਸੀ, 7.5 ਕਰੋੜ ਰੁਪਏ ਦੀ ਉਹ ਘਰੋਂ ਭੁੱਲਰ ਉਹਨਾਂ ਦੇ, ਵਿਦੇਸ਼ੀ ਸ਼ਰਾਬ, ਸੋਨਾ ਸਾਰਾ ਕੁਝ ਬਰਾਮਦ ਕਰ ਲਿਆ। ਤੇ ਅਗਲਿਆਂ ਨੇ ਜਦੋਂ ਮੁਲਾਂਕਣ ਕੀਤਾ ਵੀ ਇੰਨੀ ਇਹ ਇਹਦੀ ਅਮਾਉਂਟ ਬਣਦੀ ਹੈ ਤੇ ਇੰਨੀ ਭੁੱਲਰ ਸਾਹਿਬ ਦੀ ਕਮਾਈ ਬਣਦੀ ਹੈ ਸਾਰੀ ਮਿਲਾ ਕੇ, ਤੇ ਅਗਲਿਆਂ ਨੇ ਲਾ ਕੇ ਹਿਸਾਬ ਸੀਏ ਬਿਠਾ ਕੇ ਕੱਢ ਲਿਆ ਹਿਸਾਬ ਵੀ ਇਹਦਾ ਭੁੱਲਰ ਸਾਹਿਬ ਖਾਸਾ ਫਰਕ ਲੱਗਦਾ। ਤੇ ਪਹਿਲੀ ਨਜ਼ਰੇ ਬਣਦਾ ਜਿਹੜਾ ਸੀਗਾ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਅਗਲਿਆਂ ਨੇ ਕੱਲ੍ਹ ਦਰਜ ਕਰਾਤਾ DIG Bhullar ਤੇ। ਸੋ ਇੱਕ ਨਵਾਂ ਮਾਮਲਾ DIG Bhullar ਤੇ CBI ਨੇ ਦਰਜ ਕਰ ਲਿਆ। ਤੇ ਹੁਣ ਇਸ ਮਾਮਲੇ ਦੇ ਵਿੱਚ ਵੀ CBI ਜਿਹੜੀ ਆ ਉਹ ਭੁੱਲਰ ਨੂੰ ਰਿਮਾਂਡ ਤੇ ਲੈ ਸਕਦੀ ਹੈ ਜੇ ਚਾਹਵੇ, ਕਿਉਂਕਿ ਆਮ ਤੌਰ ਦੇ ਉੱਤੇ ਇਹ ਹੁੰਦਾ ਵੀ ਜੇਕਰ ਇੱਕ ਮਾਮਲੇ ਦੇ ਵਿੱਚ ਤੁਸੀਂ ਗ੍ਰਿਫਤਾਰ ਕਰ ਲਿਆ ਕਿਸੇ ਬੰਦੇ ਨੂੰ ਤੇ ਦੁਬਾਰਾ ਉਹਨੂੰ ਪੁਲਿਸ ਰਿਮਾਂਡ ਦੇ ਉੱਤੇ ਲੈਣਾ ਮੁਸ਼ਕਲ ਹੁੰਦਾ, ਜਾਂ ਕੋਈ ਬਹੁਤ ਵੱਡਾ ਰੀਜ਼ਨ ਹੋਵੇ ਤੁਹਾਡੇ ਕੋਲੇ, ਕੋਈ ਸਪਲੀਮੈਂਟਰੀ ਪੇਸ਼ ਕਰਨੀ ਹੈ ਜਾਂ ਚਲਾਨ ਤੋਂ ਪਹਿਲਾਂ ਤੁਹਾਡੇ ਕੋਲ ਹੱਥ ਕੁਛ ਬਹੁਤ ਵੱਡੀ ਪ੍ਰਾਪਤੀ ਲੱਗ ਗਈ ਜਿਹੜੀ ਤੁਸੀਂ ਦਿਖਾਉਣਾ ਚਾਹੁੰਦੇ ਸੀ ਅਦਾਲਤ ਨੇ ਦੇਖ ਕੇ, ਤਾਂ ਉਹ ਅਦਾਲਤ ਤੇ ਡਿਪੈਂਡ ਕਰਦਾ ਵੀ ਉਹ ਤੁਹਾਨੂੰ ਰਿਮਾਂਡ ਦਿੰਦੀ ਹੈ ਜਾਂ ਨਹੀਂ ਦਿੰਦੀ, ਇੱਕ ਦੋ ਦਿਨ ਦਾ ਦੇ ਦੂਗੀ। ਪਰ ਇਸ ਮਾਮਲੇ ਦੇ ਵਿੱਚ ਪੁਲਿਸ ਨੇ, CBI ਨੇ ਜਿੱਦਾਂ ਮੈਂ ਕਿਹਾ ਵੀ ਬਹੁਤ ਬਰੀਕ ਕਰਦੇ ਆ, ਬੜੀ ਸਮਝਦਾਰੀ ਤੋਂ ਕੰਮ ਲਿਆ। ਤੇ CBI ਨੇ ਨਾ ਤਾਂ ਕ੍ਰਿਸ਼ਨੂ ਦਾ ਪੁਲਿਸ ਰਿਮਾਂਡ ਲਿਆ ਸੀ, ਨਾ ਲਿਆ ਸੀਗਾ ਭੁੱਲਰ ਉਹਨਾਂ ਦਾ। ਹਾਲਾਂਕਿ ਕ੍ਰਿਸ਼ਨੂ ਦੇ ਘਰੋਂ 21 ਲੱਖ ਰੁਪਈਆ ਮਿਲਿਆ ਤੇ 21 ਲੱਖ ਰੁਪਈਆ ਉਹਦੀ ਆਮਦਨ ਤੋਂ ਤਾਂ ਵਾਧੇ ਸੀ। ਪਰ ਹੁਣ ਜਿੱਦਾਂ ਉਹਨੂੰ ਉਸੇ ਟਾਈਮ ਨੂੰ ਜੇਲ੍ਹ ਭੇਜਤਾ, ਜੋ ਕੁਛ ਅਗਲਾਉਣਾ ਸੀ ਅਗਲੇ ਨੇ 24 ਘੰਟਿਆਂ ਦੇ ਵਿੱਚ ਪੁੱਛ ਲਿਆ, ਉਹਦੇ ਕੋਲ ਪੈਸੇ ਬਰਾਮਦ ਕਰ ਲਏ, ਸਭ ਕੁਝ ਹੋ ਗਿਆ, ਜੇਲ੍ਹ ਛੱਡ ਆਂਦਾ। ਤੇ ਫਿਰ ਇੱਕ ਡਾਇਰੀ ਜਿਹੜੀ ਬਰਾਮਦ ਹੋਈ CBI ਦੇ ਬਿਆਨ ਦੇ ਵਿੱਚ, ਹੁਣ ਉਸ ਡਾਇਰੀ ਦੀ ਕਰਾਮਾਤ ਹੈ ਕਿ ਅੱਜ ਕ੍ਰਿਸ਼ਨੂ ਫਿਰ ਦੁਬਾਰਾ ਪੁਲਿਸ ਰਿਮਾਂਡ ਕੱਲ੍ਹ ਉਹਨਾਂ ਨੇ ਮੰਗੀ। ਜਦੋਂ CBI ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਕ੍ਰਿਸ਼ਨੂ ਨੂੰ ਪੇਸ਼ ਕੀਤਾ ਗਿਆ ਤਾਂ ਉੱਥੇ ਅਦਾਲਤ ਤੋਂ ਕ੍ਰਿਸ਼ਨੂ ਦਾ ਉਹਨਾਂ ਨੇ 9 ਦਿਨ ਦਾ CBI remand ਮੰਗਿਆ, 12 ਦਿਨ ਦਾ ਮੰਗਿਆ ਸੀ ਤੇ ਸੌਰੀ CBI ਨੂੰ ਮਿਲਿਆ 9 ਦਿਨ ਦਾ ਰਿਮਾਂਡ। ਤੇ 9 ਦਿਨ ਦਾ ਰਿਮਾਂਡ ਕਾਫੀ ਹੈ ਜੇਕਰ ਕਾਫੀ ਕੁਛ CBI ਨੇ, ਕਿਉਂਕਿ ਹੋਮਵਰਕ ਕੀਤਾ ਇਸ ਦੇ ਉੱਤੇ, ਤੇ ਉਹ ਡਾਇਰੀ ਦੇ ਵਿੱਚੋਂ ਕਾਫੀ ਕੁਛ ਉਹਨਾਂ ਨੇ ਲੱਭ ਲਿਆ ਹੋਣਾ। ਤੇ ਜਿੰਨੀ ਦੇਰ ਕ੍ਰਿਸ਼ਨੂ ਸੀ ਸੀਬੀਆਈ ਦੀ ਹਿਰਾਸਤ ਦੇ ਵਿੱਚ। ਇਹ ਤਾਂ ਹੈ ਨਹੀਂ ਕਿ ਕ੍ਰਿਸ਼ਨੂ ਨੂੰ ਚਾਹ ਪਕੌੜਾ ਖਿਲਾ ਕੇ ਮੋੜਤਾ ਹੋਣਾ ਉਹਨਾਂ ਨੇ, ਤੇ ਕਾਫੀ ਕੁਝ ਸਖਤ ਹੋਈ ਹੋਣੀ ਆ, ਪੁੱਛਿਆ ਵੀ ਹੋਣਾ, ਤੇ ਉਹ ਸਾਰਾ ਕੁਝ ਸਾਂਭ ਕੇ ਰੱਖ ਲਏ ਸਬੂਤ ਆਪਣੇ ਤੌਰ ਤੇ, ਸੀਬੀਆਈ ਜਾਂਚ ਕਰਦੀ ਰਹੀ। ਹੁਣ ਕ੍ਰਿਸ਼ਨੂ 9 ਦਿਨਾਂ ਦੇ ਪੁਲਿਸ ਰਿਮਾਂਡ ਤੇ ਆ, ਤੇ ਇੱਥੇ ਪੁਲਿਸ ਦੇ ਵੱਡੇ ਅਧਿਕਾਰੀ ਕਈ ਔਰ ਸਿਵਲ ਦੇ ਆਈਏਐਸ ਅਧਿਕਾਰੀਆਂ ਤੱਕ ਇਹ ਜਤਾਉਣ ਦੇ ਵਿੱਚ ਲੱਗੇ ਨੇ ਜਿਹਦਾ ਜਾਣਦੇ ਨਹੀਂ, ਤੇ ਜਾਣ ਪਛਾਣ ਦਾ ਕ੍ਰਿਸ਼ਨੂ ਨੇ ਆਪੇ ਕੱਢ ਲੈਣੀ ਹੈ। ਜਦੋਂ ਉਹਨੇ ਦੱਸਣਾ ਫਲਾਨੇ ਕੇਸ ਦੇ ਵਿੱਚ ਇੰਨਾ, ਫਲਾਨੇ ਕੇਸ 'ਚ ਇੰਨਾ, ਤੇ ਆਪਾਂ ਇੱਥੇ ਇੰਨੇ ਪਏ ਸੀ, ਤੇ ਉਹਦਾ ਕ੍ਰਿਸ਼ਨੂ ਦੱਸੂਗਾ, ਥੋੜ੍ਹੀ ਦੱਸਣਾ। ਤੁਸੀਂ ਕਦੋਂ ਪਛਾਣੋਗੇ ਕ੍ਰਿਸ਼ਨੂ ਨੂੰ? ਤੁਸੀਂ ਤਾਂ ਉਦੋਂ ਪਛਾਣਦੇ ਸੀ ਜਦੋਂ ਤੁਹਾਡੀਆਂ ਕੁਰਸੀਆਂ ਗਰਮ ਕਰਦਾ ਸੀ। ਸੋ ਅੱਜ ਕ੍ਰਿਸ਼ਨੂ ਇੱਕ ਅਹਿਮ ਕੜੀ ਬਣ ਕੇ ਸੀਬੀਆਈ ਦੇ ਹੱਥ ਆ ਗਿਆ। ਸੋ ਅੱਜ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜਿੰਨਾ ਹੋ ਸਕੇ ਭ੍ਰਿਸ਼ਟਾਚਾਰ ਦੇ ਖਿਲਾਫ ਅਗਰ ਸੀਬੀਆਈ ਨੇ ਕੋਈ ਵੱਡਾ ਐਕਸ਼ਨ ਲੈਣਾ ਪੰਜਾਬ ਦੇ ਵਿੱਚ ਵੱਡੀ ਅਫਸਰਸ਼ਾਹੀ ਤੇ, ਤਾਂ ਪੰਜਾਬ ਸਰਕਾਰ ਉਹਨੂੰ ਪੂਰਾ ਫੁੱਲ ਸਪੋਰਟ ਕਰੇ, ਤੇ ਉਧਰੋਂ ਭਾਰਤ ਸਰਕਾਰ, ਕਿਉਂਕਿ ਆਈਏਐਸ ਆਈਪੀਐਸ ਅਧਿਕਾਰੀਆਂ ਦੇ ਉੱਤੇ ਜਦੋਂ ਮਾਮਲੇ ਦਰਜ ਕਰਨੇ ਨੇ, ਇਹਦੇ ਲਈ ਬਕਾਇਦਾ ਕੁਝ ਪ੍ਰਵਾਨਗੀਆਂ ਹੁੰਦੀਆਂ ਨੇ ਜਿਹੜੀਆਂ ਵਿਭਾਗੀ ਤੌਰ ਦੇ ਉੱਤੇ ਜਾਂ ਗ੍ਰਹਿ ਵਿਭਾਗ ਦੇ ਤੌਰ ਤੇ ਲੈਣੀਆਂ ਲਾਜ਼ਮੀ ਹੁੰਦੀਆਂ ਨੇ। ਸੋ ਦੋਨੇ ਪਾਸਿਓਂ ਇਮਾਨਦਾਰੀ ਦੇ ਨਾਲ, ਠੀਕ ਹੈ, ਜੇ ਉਹ ਬੇਦੋਸ਼ੇ ਹੋਏ, ਸ਼ੱਕ ਦੇ ਬਿਨਾਂ ਦੇ ਉੱਤੇ ਫੜੇ ਗਏ ਨੇ, ਛੁੱਟ ਕੇ ਭਾਈ ਫੇਰ ਆ ਜਾਣਗੇ, ਪਰ ਜੇ ਉਹਨਾਂ ਨੇ ਪੰਜਾਬ ਦਾ ਪੈਸਾ ਖਾਧਾ, ਪੰਜਾਬ ਨੂੰ ਬਰਬਾਦ ਕੀਤਾ, ਤਨਖਾਹਾਂ ਤੋਂ ਵੱਧ ਆਮਦਨ ਬਣਾਈ ਹੈ, ਜਾਇਦਾਦ ਬੇਹਿਸਾਬੀ ਬਣਾਈ ਹੈ, ਤੇ ਉਹ ਤਾਂ ਫਿਰ ਸਾਡਾ ਤੁਹਾਡਾ ਖੂਨ ਚੂਸ ਕੇ ਬਣਾਈ ਹੈ ਉਹਨਾਂ ਲੋਕਾਂ ਨੇ। ਤਾਂ ਫਿਰ ਬਣਦੀ ਕਾਰਵਾਈ ਜਿਹੜੀ ਇੱਕ ਅੱਧੇ ਤੇ ਮਿਸਾਲੀ ਹੋ ਜਾਵੇ ਨਾ, ਤਾਂ ਅੱਗੇ ਤੋਂ ਦੁਬਾਰਾ ਕੋਈ ਇਹੋ ਜਿਹਾ ਅਫਸਰ ਜੰਮੂ ਨਹੀਂ ਫਿਰ। ਤੇ ਚਰਚਾ ਮੈਂ ਤਾਂ ਇਹ ਵੀ ਨੇ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਰਵੀ ਸਿੱਧੂ ਫੜਿਆ ਸੀ ਤੇ ਕਰੋੜਾਂ ਰੁਪਈਆ ਉਹਦੇ ਘਰੋਂ ਬਰਾਮਦ ਕਰ ਲਿਆ, ਫਿਰ ਉਹਦੇ ਬੈਂਕ ਲੋਕਰਾਂ ਚੋਂ ਨੋਟ ਨਿਕਲੇ। ਤੇ ਮੈਂ ਪਿਛਲੇ ਵੀਕ ਪੰਨੂ ਸਾਹਿਬ ਨੂੰ ਸੁਣ ਰਿਹਾ ਸੀ, ਜਤਿੰਦਰ ਪੰਨੂ ਸਾਹਿਬ ਨੂੰ, ਉਹ ਕਹਿੰਦੇ ਉਸ ਟਾਈਮ ਦੇ ਉੱਤੇ ਵੱਡੇ ਅਫਸਰ ਜਿਹੜੇ ਸੀਗੇ ਉੱਥੇ ਜਾਂਚ ਦੇ ਵਿੱਚ ਲੱਗੇ ਹੋਏ ਸੀ, ਉਹ ਹਿੱਸੇਦਾਰੀਆਂ ਪਾਉਣ ਤੇ ਲੱਗ ਗਏ ਵੀ ਇੰਨੇ ਤੇਰੇ ਇੰਨੇ ਮੇਰੇ, ਪੈਸੇ ਵੰਡਣ ਦੇ ਹੋ ਗਏ ਸ਼ੁਰੂ ਹੋ ਗਏ। ਉਹ ਕਹਾਵਤ ਆ ਜਾਂਦੀ ਵੀ ਰਿਸ਼ਵਤ ਦੇ ਮਾਮਲੇ 'ਚ ਫੜੇ ਗਏ ਤੇ ਰਿਸ਼ਵਤ ਦੇ ਕੇ ਛੁੱਟ ਗਏ। ਜਿਨ੍ਹਾਂ ਦੇ ਘਰੇ 7.5 ਕਰੋੜ ਰੁਪਈਆ ਪਿਆ, 2.5 ਕਿਲੋ ਸੋਨਾ ਪਿਆ, ਵਿਦੇਸ਼ੀ ਸ਼ਰਾਬ ਪਈ ਹੈ ਜਿਹਦੀ ਲੱਖਾਂ 'ਚ ਕੀਮਤ ਹੈ, ਲੱਖਾਂ ਦੀਆਂ ਘੜੀਆਂ ਪਈਆਂ ਨੇ ਘਰੇ, ਪ੍ਰਾਪਰਟੀ ਬੇਹਿਸਾਬ ਪਈ ਹੈ, ਤੇ ਉਹਦੇ ਕੋਲੇ ਕੀ ਨਹੀਂ ਹੋਊਗਾ। ਇਹ ਤਾਂ ਇੱਕ ਭੁੱਲਰ ਹੈ, ਪਤਾ ਨਹੀਂ ਇੱਥੇ ਕਿੰਨੇ ਕੁ ਹੋਰ ਬੈਠੇ ਨੇ ਕੁੰਡਲੀਆਂ ਸੱਪ ਜਿਨ੍ਹਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਬਰਬਾਦ ਕੀਤਾ, ਪੰਜਾਬ ਦੀ ਸਾਰਾ ਆਪਣਾ।
DIG Bhullar ਤੇ ਨਵਾਂ ਮਾਮਲਾ ਦਰਜ ਹੋ ਗਿਆ ਕੱਲ੍ਹ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਭੁੱਲਰ ਉਹਨਾਂ ਤੇ ਨਵਾਂ ਮਾਮਲਾ ਦਰਜ ਹੋਇਆ ਤੇ ਹੁਣ ਇਸ ਮਾਮਲੇ ਦੇ ਵਿੱਚ ਅਗਰ CBI ਚਾਹਵੇ ਤਾਂ DIG Bhullar ਉਹਨਾਂ ਦਾ ਪੁਲਿਸ ਰਿਮਾਂਡ ਲਿਆ ਜਾ ਸਕਦਾ। ਤੇ ਦੂਜੇ ਪਾਸੇ ਕ੍ਰਿਸ਼ਨੂ ਜਿਹੜਾ ਇਸ ਮਾਮਲੇ 'ਚ ਅਹਿਮ ਕੜੀ ਹੈ ਤੇ ਜਿਹੜਾ ਪੈੜ ਨੱਪਦੀ ਨੱਪਦੀ ਜਦੋਂ CBI ਪਹੁੰਚੀ ਹੈ DIG Bhullar ਦੇ ਕੋਲ, ਤੇ ਉਹਦੇ ਵਿੱਚ ਜਿਹੜਾ ਰਸਤਾ ਦੱਸਣੇ ਵਾਲਾ ਸੀਗਾ ਜਿਵੇਂ ਉਹ ਫਿਰ ਕ੍ਰਿਸ਼ਨੂ ਸੀਗਾ, ਤੇ ਕ੍ਰਿਸ਼ਨੂ ਨੂੰ ਪੁਲਿਸ ਨੇ CBI ਨੇ ਫਿਰ ਜਿਹੜਾ ਜੀ ਰਿਮਾਂਡ ਤੇ ਲੈ ਲਿਆ। ਤੇ ਹੁਣ 9 ਦਿਨਾਂ ਦੇ ਵਿੱਚ ਕ੍ਰਿਸ਼ਨੂ ਕੀ ਕੀ ਉਗਲਦਾ ਤੇ ਕਿਹਦੇ ਕਿਹਦੇ ਲਈ ਮੁਸੀਬਤ ਬਣ ਕੇ ਆਉਂਦਾ ਤੇ ਹੁਣ ਸਮਾਂ ਦੱਸੂਗਾ। ਪਰ ਆਪਣੇ ਆਪ ਦੇ ਵਿੱਚ ਕ੍ਰਿਸ਼ਨੂ ਦਾ ਜਿਹੜਾ ਪੁਲਿਸ ਰਿਮਾਂਡ ਹੈ ਉਹ ਕਾਫੀ ਅਹਿਮ ਦੱਸਿਆ ਜਾ ਰਿਹਾ ਹੈ। ਵੱਡੇ ਅਫਸਰਾਂ ਨੂੰ ਜਿਹੜੀਆਂ ਤਰੇਲੀਆਂ ਆ ਰਹੀਆਂ ਨੇ ਠੰਡੇ ਮੌਸਮ ਦੇ ਵਿੱਚ ਵੀ, ਤੇ ਤਰੇਲੀਆਂ ਦਾ ਕਾਰਨ ਕ੍ਰਿਸ਼ਨੂ ਤੇ ਉਹੀ ਚਾਹ ਜਿਹੜੀ ਕ੍ਰਿਸ਼ਨੂ ਦੇ ਨਾਲ ਪੀਤੀ ਹੋਊਗੀ। ਤੇ ਕਈਆਂ ਨੇ ਤਾਂ ਸੇਵਾਦਾਰਾਂ ਨੂੰ ਵੀ ਬੁਲਾ ਕੇ ਪੁੱਛ ਲਿਆ ਹੋਣਾ ਵੀ ਆਹ ਤਾਂ ਤੇ ਆਹ ਬੰਦਾ ਆਪਣੇ ਕੋਲ ਦਫ਼ਤਰ ਆਉਂਦਾ ਹੁੰਦਾ ਸੀਗਾ, ਤੇ ਉਹ ਕਹਿਣਾ ਹਾਂਜੀ ਹਾਂਜੀ ਜਨਾਬ ਆਉਂਦਾ ਸੀ। ਕੋਈ ਤੁਹਾਨੂੰ ਆ ਕੇ ਪੁੱਛੇ ਤੁਸੀਂ ਮੰਨਿਓ ਨਾ, ਤੁਸੀਂ ਨਾ ਕਿਉਂ ਵੀ ਅਸੀਂ ਦੇਖਿਆ ਕਿਤੇ। ਦੂਜੇ ਪਾਸੇ ਭੁੱਲਰ ਸਾਹਿਬ ਦੇ ਲੀਡਰ ਨੇ ਕਾਫੀ ਕੁਛ CBI ਨੂੰ ਦੱਸ ਵੀ ਦਿੱਤਾ। ਤੇ ਮਾਛੀਵਾੜਾ ਸਾਹਿਬ ਦੇ ਇਲਾਕੇ ਵਿੱਚ ਸਾਡੇ ਭੁੱਲਰ ਸਾਹਿਬ ਦਾ ਫਾਰਮ ਹਾਊਸ ਸੀ, ਤੇ CBI ਨੇ ਜਦੋਂ ਰੇਡ ਕੀਤੀ ਉਹ ਤੋਂ DVR ਕੈਮਰੇ ਕੂਮਰੇ ਕਿਸੇ ਨੇ ਗਾਇਬ ਕੀਤੇ ਨੇ। ਉਹ ਕਿਹੜਾ ਸ਼ਖਸ ਹੈ ਜਿਹੜਾ ਭੁੱਲਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦੀ ਨਾਮੀ ਬੇਨਾਮੀ ਜਾਇਦਾਦ ਨੂੰ ਪੂੰਜੇ ਲਾਉਣ ਤੇ ਲੱਗਿਆ, ਸਬੂਤ ਮਿਟਾਉਣ ਤੇ ਲੱਗਿਆ ਹੋਇਆ। ਤੇ ਜਿਹੜੀ ਵਾਲ ਦੀ ਖੱਲ ਭੇੜ ਦਿੰਦੀ ਹੈ CBI ਜੇਕਰ ਆਪਣੀ ਆਈ ਤੇ ਆ ਜਾਵੇ ਤੇ ਅਗਲਿਆਂ ਨੇ ਲੱਭ ਲੈਣਾ ਜੀ। ਅਸੀਂ ਤਾਂ ਇੱਕ ਵਾਰੀ ਸੁਣਿਆ ਸੀ ਕੋਈ ਕੇਸ ਲੱਭਣਾ ਸੀ CBI ਨੇ, ਛੋਟੇ ਹੁੰਦੇ ਬਜ਼ੁਰਗਾਂ ਤੋਂ ਗੱਲ ਸੁਣਦੇ ਹੁੰਦੇ ਸੀ, ਕਹਿੰਦੇ CBI ਵਾਲਿਆਂ ਨੇ ਆ ਕੇ ਉਸ ਇਲਾਕੇ 'ਚ ਕਈ ਦਿਨ ਆ ਕੇ ਝੋਨਾ ਲਾਇਆ, ਲੇਬਰ ਬਣ ਕੇ, ਆ ਬਿਹਾਰੀ ਬਣ ਕੇ, ਭਈਏ ਬਣ ਕੇ ਨਾ, ਕਈ ਦਿਨ ਆ ਕੇ ਝੋਨਾ ਲਾਉਣ ਲੱਗ ਗਏ, ਝੋਨੇ ਵਾਲਿਆਂ ਦੇ ਵਿੱਚ ਰਲ ਗਏ ਆ ਕੇ ਪਾਰਟੀ ਬਣਾ ਕੇ, ਉੱਥੋਂ ਸਾਰਾ ਕੁਝ ਕੱਢ ਕੇ ਲੈ ਗਏ ਅਗਲੇ। ਤੋ ਇਹ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ ਏਜੰਸੀ ਅਗਰ ਚਾਹਵੇ, ਅਗਰ ਸਰਕਾਰਾਂ ਇਹਨਾਂ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਦੇਣ। ਤੇ ਦੂਜੇ ਪਾਸੇ ਵਿਜੀਲੈਂਸ ਨੇ ਵੀ ਵੱਡੀ ਕਾਰਵਾਈ ਕਰਦੇ ਹੋਏ ਆਪਣੇ ਹੀ ਸਾਬਕ ਪੁਲਿਸ ਅਧਿਕਾਰੀ ਨੂੰ ਗ੍ਰਿਫਤਾਰ ਕੀਤਾ, ਰਛਪਾਲ ਸਿੰਘ ਉਹਨਾਂ ਨੂੰ। ਔਰ ਨਸ਼ਾ ਰੋਕਣਾ ਜ਼ਿੰਮੇਵਾਰੀ ਸੀ ਜਨਾਬ ਉਹਨਾਂ ਦੀ, ਤੇ ਉਹਨਾਂ ਨੇ ਜਿਹੜੀ ਕਾਰਵਾਈ ਕੀਤੀ ਹੈ ਤੇ ਉਹ ਸ਼ਰਮਸਾਰ ਕਰਨ ਵਾਲੀ ਹੈ।
ਉਹ ਜਦੋਂ ਵੱਡੀ ਖੇਪ ਕਿਤੇ ਫੜੀ ਜਾਂਦੀ ਹੈ ਨਸ਼ੇ ਦੀ, ਉਹ ਇਹ ਜਿਹੜੇ ਇਸ ਤਰ੍ਹਾਂ ਦੇ ਲਾਲਚੀ ਅਫਸਰ ਹੁੰਦੇ ਨੇ, ਇਹਨਾਂ ਦੇ ਮੂੰਹ 'ਚ ਪਾਣੀ ਆਉਣ ਲੱਗ ਜਾਂਦਾ ਵੀ ਇਹ ਲੱਖਾਂ ਕਰੋੜਾਂ ਰੁਪਈਆ ਅਸੀਂ ਕਿਉਂ ਹੱਥੋਂ ਜਾਣ ਦੇਣਾ ਤੇ ਕੀ ਇਹਨਾਂ ਤੋਂ ਉਮੀਦ ਕਰਾਂਗੇ ਆਪਾਂ ਐਸੇ ਲੋਕਾਂ ਤੋਂ। ਬਾਕੀ ਦੇਖੋ ਜੀ ਕੀ ਕੁਛ ਨਿਕਲਦਾ, ਤੇਲ ਦੇਖੋ, ਤੇਲ ਦੀ ਧਾਰ ਦੇਖੋ। ਤੇ ਠੰਡੇ ਮੌਸਮ 'ਚ ਤਰੇਲੀਆਂ ਜਿਹੜੀਆਂ ਅਫਸਰਾਂ ਜਿਨ੍ਹਾਂ ਨੂੰ ਆ ਰਹੀਆਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਲਈ ਮੁਸੀਬਤਾਂ ਦੇ ਦਰਵਾਜ਼ੇ ਖੁੱਲ੍ਹ ਰਹੇ ਨੇ। ਤੇ ਵੱਡੀ ਕਾਰਵਾਈ ਕਰਨ ਦੇ ਮੂਡ 'ਚ ਸੀਬੀਆਈ ਨਜ਼ਰ ਆ ਰਹੀ ਹੈ। ਤੇ ਅਕਸਰ ਇਹ ਸੀਬੀਆਈ ਤੇ ਇਲਜ਼ਾਮ ਲੱਗਦੇ ਸੀ ਵੀ ਸੀਬੀਆਈ ਵੱਲੋਂ ਬਹੁਤ ਸਾਰੇ ਕੇਸ ਹੱਥ 'ਚ ਲਏ ਹੁੰਦੇ ਨੇ, ਪਰ ਨਿਕਲਦਾ ਕੁਛ ਨਹੀਂ, ਕਲੋਜ਼ਰ ਰਿਪੋਰਟਾਂ ਦਾਖਲ ਹੋ ਜਾਂਦੀਆਂ ਨੇ। ਇਹ ਵੀ ਹੈ ਨਹੀਂ ਆ ਪਿੱਛੇ ਸਾਬਕ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਮਨਮਾਨੀਆਂ ਕੀਤੀਆਂ ਸੀ ਖੜਕੂਵਾਦ ਦੇ ਦੌਰ ਦੇ ਵਿੱਚ, ਨਜਾਇਜ਼ ਮੁੰਡੇ ਮਾਰੇ ਸੀ ਚੁੱਕ ਕੇ, ਤੇ ਇੱਥੋਂ ਤੱਕ ਵੀ ਆਪਣੇ ਵੀ ਐਸਪੀਓ ਜਿਹੜੇ ਨੇ ਉਹਨਾਂ ਨੂੰ ਅੱਤਵਾਦੀ ਕਹਿ ਕੇ ਮਾਰਤਾ ਸੀ, ਉਹਨਾਂ ਦੇ ਉੱਤੇ ਵੀ ਕਾਰਵਾਈ ਸੀਬੀਆਈ ਨੇ ਕਰਵਾਈ ਹੈ। ਪਰ ਜੇ ਕਰਨ ਤੇ ਅੱਜ ਵੀ ਕੀ ਨਹੀਂ ਕਰ ਸਕਦੀ। ਕੋਲੇ ਸੀ ਆਪਣੇ ਜਿਹੜਾ ਖਾਲੜਾ ਸਾਹਿਬ ਵਾਲਾ 25,000 ਲਵਾਰਸ ਲਾਸ਼ਾਂ, ਇਸ ਕਰਕੇ ਉਸ ਟਾਈਮ ਦੇ ਜਿਹੜੇ ਪੁਲਿਸ ਅਧਿਕਾਰੀ ਸੀ ਉਹਨਾਂ ਦੀਆਂ ਅੱਖਾਂ 'ਚ ਖਾਲ ਲੱਗਣ ਲੱਗ ਗਿਆ ਸੀ। ਤੇ ਜੋ ਹਸ਼ਰ ਉਹਨਾਂ ਨੇ ਖਾਲੜਾ ਸਾਹਿਬ ਦਾ ਕੀਤਾ ਤੇ ਉਹ ਤੁਹਾਡੇ ਸਾਡੇ ਸਭ ਦੇ ਸਾਹਮਣੇ ਆ। ਸੋ ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਉਹਨਾਂ ਦੇ ਮਾਮਲੇ ਦੇ ਵਿੱਚ ਨਵਾਂ ਮਾਮਲਾ ਦਰਜ ਹੋਇਆ, ਇਹਦੇ ਵਿੱਚ ਹੁਣ ਪੁਲਿਸ ਰਿਮਾਂਡ ਤੇ ਉਹਨਾਂ ਨੂੰ ਲਿਆ ਜਾ ਸਕਦਾ ਤੇ ਵੱਡੀ ਕਾਰਵਾਈ ਹੋ ਸਕਦੀ ਹੈ। ਬਿਲਕੁਲ ਜੀ ਬਿਲਕੁਲ, ਰਮਨਦੀਪ ਸਿੰਘ ਕਹਿ ਰਹੇ ਨੇ, ਕਹਿੰਦੇ ਜੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ ਜੀ। ਤੇ ਬਹੁਤ ਧੰਨਵਾਦ ਤੁਹਾਡਾ ਸਾਰੇ ਜਿੰਨੇ ਦਰਸ਼ਕ, ਕਿਉਂਕਿ ਮੈਂ ਜੈ ਜੀ ਸਵਾਗਤ ਜੀ ਆਇਆਂ ਨੂੰ ਜੀ, ਧੰਨਵਾਦ ਤੁਹਾਡਾ। ਤੇ ਅਸ਼ੋਕ ਜੀ welcome, ਸਵਾਗਤ। ਸ਼ਰਮਾ ਜੀ ਸਵਾਗਤ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਤਾਂ ਜੋ ਕੁਝ ਹੁੰਦਾ ਇਹ ਸਰਕਾਰੀ ਸਰਪ੍ਰਸਤੀ ਤੋਂ, ਸਿਆਸੀ ਸਰਪ੍ਰਸਤੀ ਤੋਂ ਬਿਨਾਂ ਤਾਂ ਇਹ ਕੁਝ ਹੋ ਨਹੀਂ ਸਕਦਾ। ਸੋ ਇਹ ਜਿਹੜੇ ਅਫਸਰ ਹੁੰਦੇ ਨੇ ਇਸ ਤਰ੍ਹਾਂ ਦੇ, ਇਹ ਜਦੋਂ ਕੋਈ ਵੀ ਨਵੀਂ ਸਰਕਾਰ ਚੁਣੀ ਜਾਂਦੀ ਹੈ ਜਾ ਕੇ ਮੁੱਠੀ ਚਾਪੀ ਕਰਦੇ ਨੇ। ਸੋ ਤੁਹਾਡੇ ਯਾਦ ਹੋਣਾ ਕਿ 2012 ਦੇ ਵਿੱਚ ਬਹੁਤ ਸਾਰੇ ਅਫਸਰਾਂ ਨੂੰ ਐਂ ਲੱਗਿਆ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਰਹੀ ਹੈ ਤੇ ਅਕਾਲੀ ਜਾ ਰਹੇ ਨੇ, ਤੇ ਪਹੁੰਚ ਗਏ ਅਗਲੇ ਪਟਿਆਲੇ। ਕੋਈ ਚਾਂਦੀ ਦੇ ਭਾਂਡੇ ਚੱਕੀ ਫਿਰਦਾ, ਕੋਈ ਕਾਜੂ ਵਾਲਾ ਥਾਲ ਚੱਕੀ ਫਿਰਦਾ, ਕੋਈ ਮਹਿੰਗੇ ਗਿਫਟ ਚੱਕੀ ਫਿਰਦਾ, ਕੋਈ ਦੱਸ ਰਿਹਾ ਜੀ ਸਾਡੀਆਂ ਸੇਵਾਵਾਂ ਜਿੱਥੇ ਲੋੜ ਹੋਈ ਹਾਜ਼ਰ ਹੈ ਜੀ ਤੁਹਾਡੇ ਲਈ। ਪਰ ਹੋਇਆ ਉਲਟ। 11 ਆਪਾਂ ਗੱਲ ਕਰ ਰਹੇ ਸੀ ਵੀ ਜਦੋਂ 11 ਵਜੇ ਨੂੰ ਰਿਜ਼ਲਟ ਪਲਟ ਗਿਆ, ਅਕਾਲੀ ਅੱਗੇ ਤੇ ਕਾਂਗਰਸ ਪਿੱਛੇ। ਉਹ ਜਿਹੜੀ ਸੁਖਬੀਰ ਬਾਦਲ ਲਾਲ ਡਾਇਰੀ ਰੱਖਦਾ ਆਪਣੇ ਕੋਲੇ, ਸੁਖਬੀਰ ਬਾਦਲ ਉਹਨਾਂ ਦੀ ਡਾਇਰੀ ਕੱਢ ਲਈ, ਲੱਭ ਲਏ ਨਾਮ, ਸਰਕਾਰ ਬਣ ਗਈ ਅਗਲਿਆਂ ਦੀ। ਤੇ ਸਰਕਾਰ ਬਣ ਕੇ ਆ ਕੇ ਅਗਲਿਆਂ ਨੇ ਪਾਤੀ ਕਾਰਵਾਈ। ਜਿਹੜੇ ਮਹਿਲਾਂ 'ਚ ਘੁੰਮਦੇ ਸੀਗੇ ਉਹਨਾਂ ਨੂੰ ਉਹਨਾਂ ਦੇ ਮਹਿਲਾਂ ਦੇ ਵਿੱਚ ਹੀ ਕਰਤਾ। ਜਿਹੜੇ ਬਾਕੀ ਅਫਸਰ ਬੈਠੇ ਸੀ, ਆਪਣਾ ਕੰਮ ਕਰਦੇ ਸੀ ਇਮਾਨਦਾਰੀ ਦੇ ਨਾਲ, ਉਹਨਾਂ ਨੂੰ ਵਧੀਆ ਉੱਤੇ। ਜਿਹੜੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਰਾਜ ਕੀਤਾ ਹੁੰਦਾ, ਉਹਨਾਂ ਦੇ ਕਾਹਨੂੰ ਪੁਲਿਸ ਨੇ ਕੱਢ ਹੁੰਦਾ। ਇਹਨਾਂ ਨੇ ਫਿਰ ਜਦੋਂ ਸਾਰਾ ਕੁਝ ਦੇਖਿਆ ਵੀ ਇਹ ਤਾਂ ਕੰਮ ਖਰਾਬ ਹੁੰਦਾ, ਉਸ ਹਿਸਾਬ ਨਾਲ ਫਿਰ ਉਸ ਸਰਕਾਰ ਦੇ।